ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੱਖ ਖੁਸ਼ੀਆਂ ਬਖਸ਼ਾਈਆਂ ਜੇ ਸਤਿਰ ਅਰਜ਼ ਨ ਕਰੇ ਮਹਾਵਾਗਨ ਅੱਜ ਅੱਤਵੇ ਪਾਚਾ ਸਾਹਿਬ ਜੀ ਗੁਰੂ ਹਰਕਿਸ਼ਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਗੁਰਦੁਆਰਾ ਜੀ ਪਤੇਗੜ ਸਾਹਿਬ ਨੂੰ ਮਨਾਇਆ ਗਿਆ ਜਿਹੜਾ ਕਿ ਪਰਸੋਂ ਰੋਜ ਤੋਂ ਖੰਡ ਬਾਠ ਅਨੰਬੋਈ ਜੀ ਅੱਜ ਉਹਨਾਂ ਦੇ ਸពਨਤਾਈ ਦੇ ਮੁੱਖੀ ਭੋਗ ਪਾਏ ਗਏ ਔਰ ਸਮੁੱਚੀਆਂ ਸੰਗਤਾਂ ਨੇ ਨੂੰ ਬੇਨਤੀ ਕਰਨਾ ਕਿ ਆਓ ਆਪਾਂ ਆਪਣੇ ਗੁਰੂ ਸਾਹਿਬਾਨਾਂ ਦੇ ਦਿਹਾੜੇ ਮਨਾਈਏ ਅੰਮ੍ਰਿਤਪਾਨ ਕਰਕੇ ਸਿੰਘ ਸਜिए ਤਾਂ ਕਿ ਸਾਡੇ ਗੁਰੂ ਸਾਹਿਬਾਨਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਆਪਾਂ ਯਾਦ ਕਰਦੇ ਰਹੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੱਖ ਖੁਸ਼ੀਆਂ ਬਾਤ ਚਾਹੀਆਂ ਜੇ ਸਤਿਗੁਰ ਨਦਰ ਕਰੇ ਮਹਾਵਰ ਅੱਜ 85 ਸਾਹਿਬ ਜੀ ਗੁਰੂ ਹਰਕਿਸ਼ਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਗੁਰਦੁਆਰਾ ਜੀ ਪਤੇਗੜ ਸਾਹਿਬ ਨੂੰ ਮਨਾਇਆ ਗਿਆ ਜਿਹੜਾ ਕਿ ਪਰਸੋਂ ਰੋਜ ਤੋਂ ਖੰਡ ਬਾਠ ਅਰੰਭ ਹੋਈ ਜੀ ਅੱਜ ਉਨ੍ਹਾਂ ਦੇ ਸਪੂਰਨ ਤਾਈ ਦੇ ਮੁੱਖੀ ਭੋਗ ਪਾਏ ਗਏ ਔਰ ਸੁਵਚੀਆਂ ਸੰਗਤਾਂ ਨੇ ਨੂੰ ਬੇਨਤੀ ਕਰਨਾ ਕਿ ਆਓ ਆਪਾਂ ਆਪਣੇ ਗੁਰੂ ਸਹਿਬਾਨਾਂ ਦੇ ਦਿਹਾੜੇ ਮਨਾਈਏ ਅੰਮ੍ਰਿਤਪਾਨ ਕਰਕੇ ਸਿੰਘ ਸਜिए ਆਗੇ ਸਾਡੇ ਗੁਰੂ ਸਹਿਬਾਨਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਆਪਾਂ ਯਾਦ ਕਰਦੇ ਰਹੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੱਖ ਖੁਸ਼ੀਆਂ ਬਾਛਾਈਆਂ ਜੀ ਸਤਿਗੁਰੂ ਨਦਰ ਕਰੇ ਮਹਾਵਾਗਨ ਅੱਜ 85 ਸਹਾਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਗੁਰਦੁਆਰਾ ਸ੍ਰੀ ਪਤੇਗੜ ਸਾਹਿਬ ਨੂੰ ਮਨਾਇਆ ਗਿਆ ਜਿਹੜਾ ਕਿ ਪਰਸੋਂ ਰੋਜ ਤੋਂ ਖੰਡ ਬਾਠ ਆਰੰਭ ਹੋਏ ਸੀ ਅੱਜ ਉਹਨਾਂ ਦੇ ਪੂਰਨਤਾਈ ਦੇ ਮੁਕੀ ਭੋਗ ਪਾਏ ਗਏ ਔਰ ਸਮੁੱਚੀਆਂ ਸੰਗਤਾਂ ਨੇ ਨੂੰ ਬੇਨਤੀ ਕਰਨਾ ਕਿ ਆਓ ਆਪਾਂ ਆਪਣੇ ਗੁਰੂ ਸਹਬਾਨਾਂ ਦੇ ਦਿਹਾੜੇ ਮਨਾਈਏ ਅੰਮ੍ਰਿਤਪਾਨ ਕਰਕੇ ਸਿੰਘ ਸਜिए ਅੱਗੇ ਸਾਡੇ ਗੁਰੂ ਸਹਬਾਨਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਆਪਾਂ ਯਾਦ ਕਰਦੇ ਰਹੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੱਖ ਖੁਸ਼ੀਆਂ ਬਾਤਚਾਈਆਂ ਜੇ ਸਤਿ ਸ੍ਰੀ ਅਕਾਲ ਕਰੇ ਮਹਾਵਰ ਅੱਜ 8ਵੇਂ ਪਾਚਾ ਸਾਹਿਬ ਜੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਗੁਰਦੁਆਰਾ ਜੀ ਪਤੇਗੜ ਸਾਹਿਬ ਨੂੰ ਮਨਾਇਆ ਗਿਆ ਜਿਹੜਾ ਕਿ ਪਰਸੋਂ ਰੋਜ ਤੋਂ ਖੰਡ ਬਾਠ ਅਰੰਭ ਹੋਈ ਜੀ ਅੱਜ ਉਨ ਦੇ ਪੂਨਤਾਈ ਦੇ ਮੁੱਖੀ ਭੋਗ ਪਾਏ ਗਏ ਔਰ ਸਮੁੱਚੀਆਂ ਸੰਗਤਾਂ ਨੇ ਨੂੰ ਬੇਨਤੀ ਕਰਨਾ ਕਿ ਆਓ ਆਪਾਂ ਆਪਣੇ ਗੁਰੂ ਸਹਬਾਨਾਂ ਦੇ ਦਿਹਾੜੇ ਮਨਾਈਏ ਅੰਮ੍ਰਿਤਪਾਨ ਕਰਕੇ ਸਿੰਘ ਸਜिए ਆਗੇ ਸਾਡੇ ਗੁਰੂ ਸਹਬਾਨਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਆਪਾਂ ਯਾਦ ਕਰਦੇ ਰਹੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ